ਸਤਿ ਸ਼੍ਰੀ ਅਕਾਲ ਜੀ, ਵਾਕ ਵਿਦ ਟੁਰਨਾ ਵੇਖ ਰਹੇ ਹੋ। ਅਸੀਂ Hazur Sahib ਪਹੁੰਚੇ ਹੋਏ ਹਾਂ ਤੇ ਅੱਜ ਅਸੀਂ Hazur Sahib ਦੇ ਜਿਹੜੇ ਨੇੜਲੇ ਗੁਰੂ ਘਰ ਨੇ, ਗੁਰਦੁਆਰਾ ਸਾਹਿਬਾਨ ਨੇ, ਉੱਥੇ ਦਰਸ਼ਨ ਕਰਨ ਚੱਲੇ ਹਾਂ। ਤੇ ਇਹ ਕਮਰੇ 'ਚ ਅਸੀਂ ਰੁਕੇ ਹੋਏ ਹਾਂ। ਇਹ ਜਿਹੜੀ ਸਰਾਂ ਆ, baba nidhan singh ji N R I ਸਰਾਂ, ਉਹਦੇ ਵਿੱਚ ਰੁਕੇ ਹੋਏ ਹਾਂ। ਇੱਕ ਕਮਰੇ ਦੇ ਵਿੱਚ ਅੱਠ ਜਣੇ ਠਹਿਰ ਸਕਦੇ ਆ, ਜਿਵੇਂ ਪਹਿਲੇ ਦਿਨ ਵੀ ਵਿਖਾਇਆ ਸੀਗਾ ਕਿ ਤਿੰਨ ਡਬਲ ਬੈੱਡ ਆ, ਦੋ ਇੱਧਰ ਸਿੰਗਲ ਆ। ਇਸੇ ਤਰ੍ਹਾਂ ਹੀ ਸਾਡੇ ਕੋਲ ਦੋ ਕਮਰੇ, ਇੱਕ ਇਹ ਵਾਲਾ, ਇੱਕ ਪਰਲੇ ਪਾਸੇ। ਤੇ ਹੇਠਾਂ ਜਾਣਾ ਆਪਾਂ, ਸੱਤਵੇਂ ਫਲੋਰ ਦੇ ਉੱਤੇ ਆ ਤੇ ਸਾਡੀ ਗੱਡੀ ਆ ਗਈ ਹੈ ਹੇਠਾਂ, ਤੁਹਾਨੂੰ ਵਿਖਾ ਦੱਸ। ਤੇ ਬਾਕੀ ਮੌਸਮ ਦੀ, ਹਾਂ, ਬਾਹਰੋਂ ਤੁਸੀਂ ਇੱਦਾਂ ਬੰਦ, ਜੇ ਮੰਨ ਲਓ ਕੋਈ ਸੁੱਚ ਰਹਿ ਵੀ ਗਿਆ ਅੰਦਰੋਂ ਛੱਡਣ ਵਾਲਾ, ਤੇ ਬਾਹਰੋਂ ਛੱਡ ਕੇ ਮਤਲਬ ਕੱਟ ਸਕਦੇ ਹੋ।
ਬਾਹਰੋਂ ਬੱਤੀਆਂ ਕਰਨੀਆਂ। ਬਾਕੀ ਸਾਰੀ ਸੰਗਤ ਥੱਲੇ ਪਹੁੰਚ ਗਈ ਹੈ।
ਹਾਂ, ਬਾਕੀ ਆਪਣੀ ਆਹ ਲਓ ਮਾਈਕ ਫੜੋ ਆਪਣਾ
ਬਾਕੀ ਸਾਰੀ ਸੰਗਤ ਪਹੁੰਚ ਗਈ ਥੱਲੇ ਤੇ ਹੁਣ ਆਪਾਂ ਚੱਲੀਏ।
ਜੀ।
ਹਾਂ, ਇਹ ਜਾ ਰਹੀ ਇਹ ਆ ਆ ਨੌ ਨੰਬਰ ਆਏਗੀ।
ਕਿਹੜੇ ਵਾਲੀ ਆਊਗੀ ਇਹਦੇ ਵਿੱਚ? ਪੰਜ ਲਿਫਟਾਂ ਹੈਗੀਆਂ ਇਹਦੇ 'ਚ, ਕਿਉਂਕਿ ਬਜ਼ੁਰਗ ਸੰਗਤ ਵੀ ਹੁੰਦੀ ਹੈ ਫਿਰ ਤਾਂ ਕਰਕੇ। ਜਿੱਦਾਂ ਹੁਣ ਸਾ ਇਹਦੇ ਇਸ ਦੇ ਨੌ ਫਲੋਰ ਆ ਸਾਰੇ, ਤੇ ਫਿਰ ਵਧੀਆ ਰਹਿੰਦਾ ਇਹ ਬੰਦਾ ਇਹਨਾਂ ਲਿਫਟਾਂ ਦੇ ਨਾਲ ਉੱਤਰ ਚੜ੍ਹ ਜਾਂਦਾ। ਇੱਥੋਂ ਲਿਫਟਾਂ ਦੇ ਵਿੱਚੋਂ ਜਦੋਂ ਆਪਾਂ ਗਰਾਊਂਡ ਫਲੋਰ ਦੇ ਉੱਤੇ ਆ ਕੇ ਉਤਰਦੇ ਹੀ ਹਾਂ, ਤੇ ਕਾਫੀ ਵੱਡਾ ਇਹ ਹਾਲ ਹੈ ਜਿੱਥੋਂ ਆ ਕੇ ਬੁਕਿੰਗ ਕਰਦੇ ਹਾਂ। ਤੇ ਇੱਥੇ ਹੀ ਆਉਂਦੇ ਹੀ ਸੋਫਿਆਂ 'ਤੇ ਬਹਿ ਸਕਦੇ ਹੋ ਤੁਸੀਂ ਵੇਟ ਕਰਨ ਲਈ, ਕਿਉਂਕਿ ਕਈ ਵਾਰ ਕਮਰੇ ਬੁੱਕ ਹੁੰਦੇ ਆ ਜਾਂ ਟਾਈਮ ਲੱਗ ਜਾਂਦਾ ਪੂਰੇ ਪ੍ਰੋਸੈਸ ਨੂੰ, ਤਾਂ ਕਰਕੇ ਫਿਰ ਆ ਸੰਗਤ ਦੇ ਬੈਠਣ ਲਈ ਇਹ ਕਾਫੀ ਵੱਡਾ ਹਾਲ ਬਣਿਆ, ਸੋਫੇ ਲੱਗੇ ਆ ਤੇ ਇੱਥੇ ਬਹਿ ਕੇ ਤੁਸੀਂ ਆਪਣੇ ਨਾਲ ਦੀਆਂ ਸੰਗਤਾਂ ਜਿਹੜੀਆਂ ਗਈਆਂ ਹੋਈਆਂ ਉਹਨਾਂ ਲਈ ਵੇਟ ਕਰ ਸਕਦੇ ਹੋ। ਤੇ ਇਹ ਮੇਨ ਕਾਊਂਟਰ ਆ, ਇੱਥੇ ਆ ਕੇ ਤੁਸੀਂ ਆਪਣਾ ਪਹਿਚਾਣ ਪੱਤਰ ਵਿਖਾਉਣਾ ਤੇ ਤੁਹਾਨੂੰ ਕਮਰਾ ਮਿਲ ਜਾਏਗਾ। ਇੱਕ ਦਿਨ ਦਾ ਜਿਹੜੀ ਭੇਟ ਆ ਚਾਰ ਸੌ ਰੁਪਈਏ ਆ। ਤੇ ਆਹ ਇੱਥੇ ਭਾਈ ਸਾਹਿਬ ਬੈਠੇ ਨੇ ਜਿਹੜੇ ਬੁੱਕ ਕਰਦੇ ਆ ਕਮਰੇ। ਤੇ ਯਾਦ ਰੱਖਿਆ ਕਰੋ ਵੀ ਆਹ ਕਿਸੇ ਭਾਈ ਸਾਹਿਬ ਦਾ ਆਧਾਰ ਕਾਰਡ ਇੱਥੇ ਰਹਿ ਗਿਆ ਤੇ ਕਈ ਬੰਦੇ ਭੁੱਲ ਜਾਂਦੇ ਇੱਥੇ ਆਪਣਾ I card ਦੇ ਕੇ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਹੋ ਜੀ? ਤੇ ਕਿਉਂਕਿ ਇਹਨਾਂ ਨੇ ਜਦੋਂ ਬੁਕਿੰਗ ਕਰਨੀ ਹੁੰਦੀ ਆ, ਤੁਹਾਡਾ ਪ੍ਰੂਫ ਮੰਗਣਾ ਹੁੰਦਾ, ਤੇ ਪ੍ਰੂਫ ਫਿਰ ਕਈ ਵਾਰ ਆਪਾਂ ਕਾਹਲੀ 'ਚ ਭੁੱਲ ਜਾਂਦੇ ਹਾਂ, ਤੇ ਉਹ ਧਿਆਨ ਰੱਖਿਆ ਕਰੋ ਵੀ ਜੇ ਤੋਂ ਤੁਸੀਂ ਦਿੱਤਾ ਉਹਨੂੰ ਜ਼ਰੂਰ ਵਾਪਸ ਲੈ ਲਓ। ਤੇ ਬਾਹਰਲੇ ਪਾਸਿਓਂ ਇਹ ਆ ਜੀ ਸਰਾਂ, ਬਹੁਤ ਵੱਡੀ ਹੈ। ਤੇ ਆਪਣੀ ਸਾਰੀ ਸੰਗਤ ਬਹਿ ਗਈ ਗੱਡੀ 'ਚ। ਇੱਧਰ ਆਹ ਟੈਂਪੂ ਟਰੈਵਲ 'ਤੇ ਜਾਣਾ ਆਪਾਂ। ਚਲੋ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸ਼ਹਿਰ ਦੇ ਬਿਲਕੁਲ ਨਾਲ ਹੀ ਆਪਾਂ ਪਹੁੰਚ ਗਏ ਹਾਂ। ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਬਣਿਆ, ਕੋਠਾ ਨਾਂ ਦੀ ਕੌਂਠਾ ਨਾਮ ਦੀ ਜਗ੍ਹਾ ਆ ਇਹ। ਤੇ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਵੀ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਹੋਣਾ ਦੀ ਕਾਰ ਸੇਵਾ ਚੱਲਦੀ ਇੱਥੇ ਵੀ, ਮਤਲਬ langar sahib ਦੀਆਂ ਸੇਵਾਵਾਂ ਹੀ ਨੇ ਇੱਥੇ ਵੀ। ਤੇ ਅੱਜ ਆਪਾਂ ਜਿਹੜੇ ਵੀ ਗੁਰਦੁਆਰਾ ਸਾਹਿਬ ਜਾਣਾ, ਸਾਰੇ ਥਾਵਾਂ ਤੇ langar sahib ਦੇ ਹੀ ਪ੍ਰਬੰਧ ਨੇ। ਆਪਣੀ ਸਾਰੀ ਸੰਗਤ ਆ ਗਈ ਜੀ ਮੱਥਾ ਟੇਕ ਕੇ ਬਾਹਰ। ਪਿਛਲੀ ਵਾਰ ਮਨਪ੍ਰੀਤ ਆਹ ਜਿਹੜੇ ਸ਼ੀਸ਼ੇ ਲੱਗੇ ਨਾ ਇੱਥੇ, ਇਹ ਉਦੋਂ ਲੱਗੇ ਨਹੀਂ ਸੀਗੇ, ਕੰਮ ਚੱਲ ਰਿਹਾ ਸੀ।
ਹੂੰ ਇਹ ਚੱਲ ਰਿਹਾ ਸੀ ਲਗ ਹੂੰ ਲਗਾਤਾਰ ਹੀ ਸਾਰੇ ਗੁਰਦੁਆਰਿਆਂ ਦੇ ਵਿੱਚ ਸੇਵਾ ਚੱਲ ਰਹੀ ਆ।
ਹਾਂ ਜੀ। ਤੇ ਇਸ ਸਥਾਨ ਦਾ ਬਣਾਉਣ ਦਾ ਮੁੱਖ ਮੰਤਵ ਇਹ ਸੀਗਾ ਕਿ ਜਦੋਂ ਉਧਰ langar sahib ਵਾਲੇ ਪਾਸੇ ਜਦੋਂ ਕੋਈ ਸਮਾਗਮ ਹੁੰਦਾ ਸੀ, ਸੰਗਤ ਜ਼ਿਆਦਾ ਹੋ ਜਾਂਦੀ ਸੀ, ਰੁਕਣ ਲਈ ਥਾਂ ਨਹੀਂ ਸੀ, ਤਾਂ ਕਰਕੇ ਸਰਾਵਾਂ ਬਣਾਉਣ ਲਈ ਇਹਦੀ ਉਸਾਰੀ ਕੀਤੀ ਸੀ।
ਹੂੰ ਹੂੰ
ਤੇ ਬਾਬਾ ਸ਼ੀਸ਼ਾ ਸਿੰਘ ਜੀ ਦੇ ਵੇਲੇ ਉਹਨਾਂ ਨੇ ਇਹ ਸੇਵਾ ਸ਼ੁਰੂ ਕਰਵਾਈ ਸੀਗੀ ਇਹ
ਹੂੰ ਤੇ ਲਗਾਤਾਰ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਆ।
ਜੀ।
ਤੇ ਜਦੋਂ ਆਪਾਂ ਨੇੜਲੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਜਾਂਦੇ ਆ ਤਾਂ ਸਭ ਤੋਂ ਪਹਿਲਾ ਪੜਾਅ ਤੇ ਗੁਰਦੁਆਰਾ ਇੱਥੇ ਹੀ ਹੈ, ਗੁਰਦੁਆਰਾ ਸਾਹਿਬ ਇਹੀ ਆਉਂਦਾ ਆ।
ਇਹ ਇੱਥੇ ਹੀ ਹੈ ਤੇ ਇਹ ਤਿੰਨ ਕੁ ਕਿਲੋਮੀਟਰ ਬਾਹਰ ਆ ਸ਼ਹਿਰ ਤੋਂ, ਪਤਾ ਹੀ ਨਹੀਂ ਲੱਗਦਾ ਕਦੋਂ ਆਪਾਂ ਪਹੁੰਚ ਜਾਂਦੇ ਹਾਂ।
ਹੂੰ ਇੱਧਰ ਆ ਤੁਸੀਂ, ਮੈਂ ਕਿ ਘਰੇ ਕੁਛ ਕਰਨ ਚੱਲੇ, ਉਹ ਗੱਡੀ ਤਾਂ ਉਹਨਾਂ ਨੇ ਮੋੜ ਕੇ ਲਾ ਲਈ।
ਨਾਲ ਹੀ ਆਪਣੀ ਗੱਡੀ ਇੱਧਰ ਆ, ਭੁਲੇਖਾ ਪੈ ਗਿਆ, ਆ ਗੱਡੀ ਇੱਧਰ ਲੱਗੀ ਆ। ਮੈਨੂੰ ਸੀ ਵੀ ਉਹ ਵਾਲੀਆਂ ਟਰੈਵਲ ਖੜੀਆਂ, ਉਹ ਵਾਲਾ ਇੱਕ।
ਨਾ ਤਾਂ ਬੀਬੀਆਂ ਖੜੀਆਂ ਆਪਣੀਆਂ
ਠੀਕ ਹੈ, ਠੀਕ ਹੈ, ਚਲੋ ਜੀ। ਅਗਲੇ ਗੁਰਦੁਆਰਾ ਸਾਹਿਬ ਪਹੁੰਚਣ ਵਾਲੀਆਂ ਰਤਨਗੜ੍ਹ ਸਾਹਿਬ। ਤੇ ਆਪਣੇ ਅੱਜ ਕੱਲ੍ਹ ਸ਼ਟਾਲੇ ਚੱਲ ਰਹੇ ਆ ਤੇ ਇੱਥੇ ਚਰੀਆਂ ਦੇਖੋ ਕਿੱਡੀਆਂ ਕਿੱਡੀਆਂ ਹੋਈਆਂ। ਚਰੀ ਦਾ ਖੇਤ ਲੰਘ ਗਿਆ, ਆਹ ਚਰੀ ਦਾ ਵੱਢ ਪਿਆ ਆਹ ਵਾਲਾ, ਮਤਲਬ ਇੰਨਾ ਐਡਵਾਂਸ ਇੱਥੇ ਵੱਢਿਆ ਗਿਆ ਕਿਉਂਕਿ ਮੌਸਮ ਹੀ ਇੱਦਾਂ ਦਾ ਇੱਥੇ, ਤਾਂ ਕਰਕੇ। ਸਾਹਮਣੇ ਗੁਰਦੁਆਰਾ ਰਤਨਗੜ੍ਹ ਸਾਹਿਬ ਪਿਛਲੀ ਵਾਰ ਜਦੋਂ ਆਏ ਸੀਗੇ ਤੇ ਆਹ ਸਾਹਮਣੇ ਜਿਹੜੀ ਦਰਸ਼ਨੀ ਡਿਉਢੀ ਹੈ, ਇਹਦੇ ਸਾਈਡ ਦੀ ਲੰਘਣਾ ਪੈਂਦਾ ਸੀ ਕਿਉਂਕਿ ਇਹਦੀ ਤਿਆਰੀ ਹੋ ਰਹੀ ਸੀਗੀ, ਪਰ ਹੁਣ ਇਹ ਮੁਕੰਮਲ ਹੋ ਗਈ ਹੈ। ਹੁਣ ਇਹਦੇ ਵਿੱਚੋਂ ਦੀ ਲੰਘ ਕੇ ਜਾਵਾਂਗੇ।
ਮੂਹਰੇ ਆ ਵੀ ਬਣ ਗਏ,
ਹਾਂ, ਅੱਗੇ ਇੱਧਰ ਦੀ ਲੰਘ ਕੇ ਜਾਈਦਾ ਸੀਗਾ, ਇੱਥੋਂ ਦੀ, ਐਤਕੀ ਇੱਥੋਂ ਵਿੱਚ ਦੀ।
ਹੁਣ ਸਿੱਧੇ ਹੀ ਆ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਆ ਜਦੋਂ ਐਨ ਪੂਰੀ ਤਿਆਰ ਹੋਈ ਹੈ ਨਾ।
ਹਾਂ, ਰੰਗ ਹੋ ਕੇ ਬਹੁਤ ਸੋਹਣੀ ਲੱਗੂਗੀ ਕਿਉਂਕਿ ਅੰਦਰ ਬਹੁਤ ਵਧੀਆ ਮਾਰਬਲ ਲੱਗ ਰਿਹਾ ਸੀ ਇਹਦੇ, ਲਾਲ ਲਾਲ ਮਾਰਬਲ ਸੀ ਇਹਦੇ ਅੰਦਰ ਲੱਗ ਰਿਹਾ ਉਦੋਂ।
ਹੂੰ ਕਿੰਨੀਆਂ ਬੱਸਾਂ ਆਈਆਂ ਖੜੀਆਂ ਅੱਗੇ।
ਸੰਗਤ ਆ ਗਈ ਕਾਫੀ।
ਜਿਵੇਂ ਆਪਾਂ ਪਿਛਲੇ ਸਾਲ ਵੀ ਵੇਖਿਆ ਸੀ ਵੀ ਦਰਬਾਰ ਸਾਹਿਬ ਦੀ ਇਮਾਰਤ ਦੀ ਤਿਆਰੀ ਚੱਲ ਰਹੀ ਆ, ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇੱਧਰਲੇ ਪਾਸੇ ਕੀਤਾ ਹੋਇਆ ਹੈ।
ਸੱਚਖੰਡ ਗਮਨ ਹੋਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਤੇ ਭਗਤ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ ਤੇ ਕਿਹਾ ਕਿ ਤੁਸੀਂ ਨੰਦੇੜ ਸਾਹਿਬ ਜਾਓ ਤੇ ਸੰਗਤਾਂ ਨੂੰ ਕਹੋ ਕਿ ਉਹ ਉਦਾਸ ਨਾ ਹੋਣ, ਕਿਉਂਕਿ ਗੁਰੂ ਸਾਹਿਬ ਹਮੇਸ਼ਾ ਉਹਨਾਂ ਦੇ ਅੰਗ ਸੰਗ ਨੇ ਤੇ ਹਾਜ਼ਰਾ ਹਜ਼ੂਰ ਨੇ, ਤੇ ਉਹ ਸੇਵਾ ਤੇ ਸਿਮਰਨ ਕਰਨ। ਇਸ ਸਥਾਨ ਦੇ ਉੱਤੇ ਹੁਣ ਗੁਰਦੁਆਰਾ ਰਤਨਗੜ੍ਹ ਸਾਹਿਬ ਸੁਸ਼ੋਭਿਤ ਹੈ। ਇਸ ਗੁਰੂ ਘਰ ਦੇ ਨਾਮ ਕਾਫੀ ਜ਼ਮੀਨ ਹੈ, ਕਿਉਂਕਿ ਫੌਜੀ ਨਿਰੰਜਣ ਸਿੰਘ, ਜਿਨ੍ਹਾਂ ਨੂੰ ਬਹਾਦਰੀ ਵਜੋਂ ਫੌਜ 'ਚ ਜ਼ਮੀਨ ਮਿਲੀ ਸੀ, ਤੇ ਉਹਨਾਂ ਦੋ ਮੁਰੱਬੇ ਇਸ ਗੁਰੂ ਘਰ ਨੂੰ ਦਾਨ ਕਰ ਦਿੱਤੇ ਸਨ।
ਇੱਧਰ ਦਰਬਾਰ ਸਾਹਿਬ ਤੋਂ ਬਾਹਰ ਆਉਂਦਿਆਂ ਨਾਲ ਹੀ ਸੱਜੇ ਹੱਥ ਲੰਗਰ ਹਾਲ ਹੈ ਕਾਫੀ ਵੱਡਾ, ਤੇ ਇੱਥੇ ਹਮੇਸ਼ਾ ਹੀ ਲੱਸੀ ਦੇ ਲੰਗਰ ਮਿਲਦੇ ਨੇ, ਚੱਲਦੇ ਰਹਿੰਦੇ ਆ ਲੱਸੀ ਦੇ ਲੰਗਰ, ਕਿਉਂਕਿ ਇੱਥੇ ਗੁਰੂ ਘਰ ਦੇ ਪਸ਼ੂ ਵੀ ਹੈਗੇ ਇੱਧਰ ਪਿਛਲੇ ਪਾਸੇ ਰੱਖੇ, ਫਿਰ ਖੁੱਲ੍ਹਾ ਦੁੱਧ ਆ, ਤਾਂ ਕਰਕੇ ਇੱਥੇ ਲੱਸੀ ਦੇ ਲੰਗਰ ਮਿਲਦੇ ਨੇ। ਬਿਲਕੁਲ ਲੱਸੀ ਦੇ ਲੰਗਰ ਵਰਤਾਏ ਜਾ ਰਹੇ। ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਨਾਨਕਸਰ ਸਾਹਿਬ। ਇੱਥੇ ਵੀ ਕਾਫੀ ਸੰਗਤ ਦੀ ਰੌਣਕ ਹੈ
ਹੂੰ ਇਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਜੀ। ਤੇ ਇੱਥੇ ਕੋਹੜੀ ਦਾ ਰੋਗ ਵੀ ਦੂਰ ਕੀਤਾ ਸੀ ਗੁਰੂ ਸਾਹਿਬ ਨੇ,
ਹੂੰ ਬੇਰੀ ਸਾਹਿਬ ਵੀ ਆ ਗੁਰੂ ਸਾਹਿਬ ਦੇ ਹੱਥਾਂ ਵਾਲੀ।
ਤੇ ਨਾਲ ਉਹ ਸਰੋਵਰ ਵੀ ਆ ਜਿੱਥੇ ਇਸ਼ਨਾਨ ਕਰਕੇ ਉਹ ਠੀਕ ਹੋਇਆ ਸੀ, ਉਹਦੇ ਵੀ ਆਪਾਂ ਦਰਸ਼ਨ ਕਰਨੇ ਆ। ਬਾਕੀ ਅੱਜ ਕੱਲ੍ਹ ਕਾਫੀ ਸੰਗਤ ਆਈ ਕਿਉਂਕਿ ਟ੍ਰੇਨਾਂ ਵਿੱਚੋਂ ਬੰਦ ਸੀ, ਤੇ ਉਹਨੂੰ ਬਾਅਦ 'ਚ ਹੁਣ ਜਦੋਂ ਟ੍ਰੇਨਾਂ ਸ਼ੁਰੂ ਹੋਈਆਂ, ਸੱਚਖੰਡ ਟ੍ਰੇਨ ਖਾਸ ਬੰਦ ਸੀਗੀ, ਤੇ ਫਿਰ ਹੁਣ ਸੰਗਤ
ਹੂੰ ਕਿਉਂਕਿ ਪੰਜਾਬ ਤੋਂ ਜ਼ਿਆਦਾ ਕਿਉਂ ਅੰਮ੍ਰਿਤਸਰ ਤੋਂ ਹੀ ਚੱਲਦੀ ਹੈ ਨਾ ਫਿਰ।
ਜੀ।
ਹੁਣ ਕਾਫੀ ਸੰਗਤ ਹੈ।
ਤੇ ਗਰਮੀ ਕਾਫੀ ਆ, ਭਾਵੇਂ ਫਰਵਰੀ ਮਹੀਨਾ ਹਾਲੇ ਅੱਧ 'ਚ ਵੀ ਨਹੀਂ ਗਿਆ,
ਹੂੰ ਜਿਹੜੇ ਇਹਨਾਂ ਦਿਨਾਂ 'ਚ ਆਉਣ ਦੀ ਸੋਚ ਰਹੇ ਹੋ, ਉਹ ਤਾਂ ਦੂਸਰੇ ਗਰਮੀ ਵਾਲੇ ਕੱਪੜੇ ਲੈ ਕੇ ਆਉਣ,
ਬਾਲੇ ਮੋਟ ਬਿਲਕੁਲ, ਕਿਉਂਕਿ ਬਹੁਤ ਧੁੱਪ ਹੈਗੀ।
ਕੋਈ ਇੱਥੇ ਸ਼ਾਲ ਦੀ ਕੋਟੀ ਦੀ ਲੋੜ ਨਹੀਂ ਹੈਗੀ। ਇਹ ਉਹ ਪਵਿੱਤਰ ਸਰੋਵਰ ਹੈ ਜਿਸ ਨੂੰ ਗੁਰੂ ਨਾਨਕ ਦੇਵ ਜੀ ਨੇ ਸਰੋਵਰ ਦਾ ਵਰ ਬਖਸ਼ਿਆ ਸੀ, ਕਿਉਂਕਿ ਇੱਥੇ ਇੱਕ ਸੋਮਾ ਸੀ ਤੇ ਕੋਹੜੀ ਦਾ ਰੋਗ ਦੂਰ ਕੀਤਾ ਸੀ। ਉਸੇ ਤੋਂ ਬਾਅਦ ਹੀ ਗੁਰੂ ਸਾਹਿਬ ਨੇ ਇਸ ਸੋਮੇ ਨੂੰ ਸਰੋਵਰ ਦਾ ਵਰ ਦਿੱਤਾ ਸੀ। ਇੱਥੇ ਹੀ ਬੇਰੀ ਸਾਹਿਬ ਵੀ ਹੈ, ਆਪਾਂ ਉੱਪਰ ਚੱਲ ਕੇ ਉੱਥੇ ਦਰਸ਼ਨ ਕਰਦੇ ਹਾਂ। ਤੇ
ਤੇ ਉਹਦੇ ਉੱਪਰਲੇ ਪਾਸੇ ਦਰਬਾਰ ਸਾਹਿਬ ਹੈ।
ਜਦੋਂ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਗਏ ਸੀ ਤਾਂ ਇੱਥੇ ਵੀ ਉਹ ਆਏ ਸੀ।
ਦਰਬਾਰ ਸਾਹਿਬ ਤੋਂ ਬਾਹਰ ਆਉਂਦਿਆਂ ਸਾਰ ਹੀ ਇੱਧਰਲੇ ਪਾਸੇ ਬੇਰੀ ਸਾਹਿਬ ਦਾ ਦਰਖਤ ਹੈ ਤੇ ਇਸ ਅਸਥਾਨ ਦੀ ਸਭ ਤੋਂ ਪਹਿਲੀ ਵਾਰ ਸੇਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ ਤੇ ਉਸ ਤੋਂ ਬਾਅਦ 'ਚ ਫਿਰ ਇਹਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ baba nidhan singh ਜੀ ਕੋਲ ਆਈ ਤੇ ਫਿਰ ਹੁਣ Langar Sahib ਦੇ ਅਧੀਨ ਹੀ ਇੱਥੋਂ ਦੀ ਸਾਰੀ ਸੇਵਾ ਹੋ ਰਹੀ ਹੈ।
ਕੱਛੂ ਵੀ ਆ।
ਆ ਕੱਛੂ ਵੀ ਤਿਆਰ ਹੈ, ਦਿਖ ਰਿਹਾ। ਤੇ ਇਹ ਜਿਹੜਾ ਸਰੋਵਰ ਹੈ, ਇਹਦੇ ਵਿੱਚੋਂ ਬਾਹਰੋਂ ਕੋਈ ਵੀ ਜਲ ਪਾਇਆ ਨਹੀਂ ਜਾਂਦਾ।
ਹੂੰ ਇਹ ਆਪਣੇ ਆਪ।
ਕਹਿੰਦੇ ਵੀ ਇਹ ਆਪਣੇ ਆਪ ਧਰਤੀ ਦੇ ਹੇਠੋਂ ਪਾਣੀ ਆ ਕੇ ਆਪ ਹੀ ਭਰਦਾ। ਅਜਿਹੀ ਰਹਿਮਤ ਹੈ ਇਸ ਜਗ੍ਹਾ ਤੇ।
ਹੁਣ ਇਹਦੇ ਪਿੱਛੇ ਆਦੇ ਸਾਈਡ ਤੇ ਆ ਗ੍ਰਿਲ ਲਾਤੀ ਨਾ ਨਾਲ ਨਾਲ।
ਹਾਂਜੀ, ਪਹਿਲਾਂ ਵਾਲੀ ਗ੍ਰਿਲ ਨਹੀਂ ਸੀ ਜਦੋਂ ਪਿਛਲੇ ਸਾਲ ਆਏ ਸੀ ਆਪਾਂ। ਲੰਗਰ ਹਾਲ ਦੇ ਵਿੱਚ ਇੱਥੇ ਰੋਹ ਮਿਲਦੀ ਹੁੰਦੀ ਹੈ, ਗੰਨੇ ਦਾ ਰਸ। ਤੇ ਵੇਖਦੇ ਹਾਂ ਇਸ ਵਾਰ ਹੈ ਕਿ ਨਹੀਂ, ਕਿਉਂਕਿ ਕਈ ਵਾਰ ਗੰਨੇ ਸੀਜ਼ਨ ਪਤਾ ਨਹੀਂ ਇੱਧਰ ਹੈਗਾ ਕਿ ਨਹੀਂ।
ਹੂੰ
ਆਪਣੇ ਤਾਂ ਅੱਜ ਕੱਲ੍ਹ ਸੀਜ਼ਨ ਹੈਗਾ ਉੱਧਰ ਗੰਨੇ ਦਾ।
ਹੂੰ ਤੁਸੀਂ ਤਾਂ ਲੱਸੀ ਵੀ ਨਹੀਂ ਪੀਤੀ, ਤੁਹਾਨੂੰ ਰੋਹ ਮਿਲ ਜੇ।
ਆ ਰੋਹ ਮਿਲ ਜਾਵੇ ਤਾਂ ਵਧੀਆ। ਗੁਰਦੁਆਰਾ ਸਾਹਿਬ ਦੇ ਇੱਧਰ ਪਿਛਲੇ ਪਾਸੇ ਵੇਲਣਾ ਲੱਗਿਆ ਤੇ ਇੱਥੇ ਜਿਵੇਂ ਆਪਣੇ ਪਹਿਲੇ ਵੇਲਣੇ ਹੁੰਦੇ ਸੀ ਨਾ, ਚੁੰਬੇ ਹੁੰਦੇ ਸੀ, ਉਸੇ ਤਰ੍ਹਾਂ ਹੀ ਆ ਇੱਧਰ ਕ੍ਰੈਸ਼ਰ ਆ, ਵੇਲਣਾ ਮਤਲਬ, ਤੇ ਆ ਚੁੰਬੇ। ਬਾਕੀ ਗੁੜ ਦੀਆਂ ਪੇਸੀਆਂ ਨਹੀਂ, ਇੱਦਾਂ ਦੇ ਬਲੋਕਾਂ ਦੇ ਵਿੱਚ ਇਹ ਦੋ ਦੋ ਤਿੰਨ ਤਿੰਨ ਕਿੱਲੋ ਦੇ ਹੋਣੇ ਆ, ਇਹਨਾਂ ਦੇ ਵਿੱਚ ਭਰ ਕੇ ਇੱਦਾਂ ਬਣਾਇਆ ਜਾਂਦਾ ਗੁੜ। ਤੇ ਇੱਥੋਂ ਹੀ ਰਸ ਕੱਢ ਕੇ ਫਿਰ ਉੱਧਰ ਸੰਗਤ ਲਈ ਲੈ ਜਾਂਦੇ ਆ। ਆਹ ਪ੍ਰਸ਼ਾਦ ਮਿਲ ਗਿਆ ਗੁੜ ਦਾ ਇਹਨਾਂ ਨੂੰ।
ਲੈ ਲੈ।
ਚਲੋ ਜੀ, ਚੱਲਦੇ ਆ ਉੱਧਰ। ਆਹ ਵੀਰ ਜੀ ਹੁਣੇ ਉੱਧਰੋਂ ਰੋਹ ਦੇ ਲੰਗਰ ਲੈ ਕੇ ਆਏ, ਫਤਿਹ ਹੋ ਗਏ ਸੀ ਤੇ ਇੱਧਰ ਆਪਣੀ ਸੰਗਤ ਬੈਠੀ ਪੀ ਰਹੀ ਆ। ਸਾਰਿਆਂ ਨੂੰ ਮਿਲ ਗਈ ਰੋਹ ਹੁਣ।
ਸਤਿ ਸ੍ਰੀ ਅਕਾਲ। ਆਜੋ ਆਜੋ, ਭੱਜ ਕੇ।
ਪਹਿਲਾਂ ਆਪਾਂ ਸ਼ਹਿਰ ਤੋਂ ਬਾਹਰ ਚਲੇ ਗਏ ਸੀਗੇ ਤੇ ਹੁਣ ਫਿਰ ਸ਼ਹਿਰ ਦੇ ਅੰਦਰ ਆ ਗਈ ਗੱਡੀ।
ਉਹਨਾਂ ਦੇ ਇੱਧਰਲੇ ਪਾਸੇ ਗੁਰਦੁਆਰਾ ਸੰਗਤ ਸਾਹਿਬ।
ਇੱਥੇ ਗੁਰਦੁਆਰਾ ਸੰਗਤ ਸਾਹਿਬ ਜਾਣਾ, ਪਹੁੰਚ ਕੇ ਦੱਸਦੇ ਆ ਫਿਰ ਉੱਥੋਂ ਦਾ ਇਤਿਹਾਸ। ਪਹੁੰਚ ਗਏ ਆਪਾਂ ਗੁਰਦੁਆਰਾ ਸੰਗਤ ਸਾਹਿਬ ਤੇ ਧੁੱਪ ਤੇ ਗਰਮੀ ਇੰਨੀ ਹੋ ਗਈ ਵੀ ਥੱਲੇ ਨੰਗੇ ਪੈਰ ਖੜ੍ਹ ਨਹੀਂ ਹੁੰਦਾ। ਭੱਜ ਗਏ ਅਸੀਂ, ਛਾਵੇਂ ਆ ਗਏ ਆ। ਮਤਲਬ ਇੰਨਾ ਤਪਦਾ ਥਾਂ, ਇਕੱਤੀ ਹੈ ਤੇ ਮੈਨੂੰ ਲੱਗਦਾ ਪੰਜਾਬ 'ਚ ਹੋਣਾ ਇਹ ਮਸਾਂ ਦਸ ਤੋਂ ਬਾਰਾਂ ਡਿਗਰੀ।
ਤਾਪਮਾਨ ਇਕੱਤੀ ਹੈ।
ਅੱਜ ਵੈਸੇ ਵੀ ਗੱਲ ਹੋ ਰਹੀ, ਕਹਿੰਦੇ ਅੱਜ ਧੁੰਦ ਪਈ ਆ ਬੜੇ ਦਿਨਾਂ ਬਾਅਦ।
ਹੂੰ ਧੁੰਦ ਪਈ ਹੋਈ ਆ, ਉੱਥੇ ਠੰਡ ਆ, ਇੱਥੇ ਹੈ ਇਤਿਹਾਸ ਲਿਖਿਆ। ਗੁਰਦੁਆਰਾ ਸੰਗਤ ਸਾਹਿਬ ਨੰਦੇੜ ਦੇ ਬ੍ਰਹਮਪੁਰੀ ਚ ਗੋਦਾਵਰੀ ਦੇ ਕੰਢੇ ਤੇ ਸੁਸ਼ੋਭਿਤ ਹੈ। ਗੁਰੂ ਗੋਬਿੰਦ ਸਿੰਘ ਜੀ gurdwara heera ghat ਦੇ ਸਥਾਨ ਤੋਂ ਜਦ ਨੰਦੇੜ ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਸਥਾਨ ਨੂੰ ਹੀ ਭਾਗ ਲਾਏ। ਨਗਰ ਨਿਵਾਸੀ ਸੰਗਤਾਂ ਆ ਕੇ ਗੁਰੂ ਜੀ ਦੀ ਸੰਗਤ ਕਰਦੀਆਂ ਤੇ ਕਥਾ ਵਾਰਤਾ ਸੁਣ ਕੇ ਨਿਹਾਲ ਹੁੰਦੀਆਂ। ਪੰਜਾਬ ਤੋਂ ਗੁਰੂ ਜੀ ਨਾਲ ਆਈਆਂ ਫੌਜਾਂ ਗੁਰੂ ਜੀ ਪਾਸੋਂ ਆਪਣੀ ਤਨਖਾਹ ਦੀ ਮੰਗ ਕਰ ਰਹੀਆਂ ਸਨ। ਸੋ ਗੁਰੂ ਜੀ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦੇ ਸਥਾਨ ਨੂੰ ਖੁਦਵਾ ਕੇ ਉੱਥੋਂ ਭਾਰੀ ਰਕਮ ਸੰਗਤ ਨੂੰ ਤਨਖਾਹ ਦੇ ਰੂਪ 'ਚ ਦੇਣ ਦੇ ਲਈ ਮੰਗਵਾਈ ਤੇ ਇੱਥੇ ਹੀ ਉਹਨਾਂ ਨੇ ਖਾਲਸਾ ਤੇ ਫੌ ਸ਼ਾਹੀ ਫੌਜਾਂ ਵਿੱਚ ਤਨਖਾਹ ਵਰਤਾਈ ਸੀ। ਸਾਹਮਣੇ ਤਸਵੀਰ ਦੇ ਵਿੱਚ ਵੀ ਉਹ ਵਾਕਿਆ ਬਿਆਨ ਕੀਤਾ ਹੋਇਆ ਜਿੱਥੇ ਗੁਰੂ ਸਾਹਿਬ ਸੰਗਤਾਂ ਨੂੰ ਤਨਖਾਹ ਵੰਡ ਰਹੇ ਨੇ। ਇਸੇ ਕਰਕੇ ਇੱਥੇ ਭਾਰੀ ਸੰਗਤ ਹੋਏਗੀ ਤਾਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਸੰਗਤ ਸਾਹਿਬ ਰੱਖਿਆ ਗਿਆ।
ਇਹ ਗੁਰਦੁਆਰਾ ਸਾਹਿਬ ਥੋੜ੍ਹੀ ਜਿਹੀ ਉੱਚੀ ਜਗ੍ਹਾ ਤੇ ਸ਼ੋਭਿਤ ਹੈ। ਇਹ ਆ ਮਹਾਰਾਸ਼ਟਰ ਸਰਕਾਰ ਦੀ ਸਰਕਾਰੀ ਬੱਸ। ਮੇਨ ਰੋਡ ਤੇ ਚੜ੍ਹ ਗਏ ਆਪਾਂ ਫਿਰ ਸ਼ਹਿਰ ਚੋਂ ਆ ਕੇ। ਤੇ ਹੁਣ ਅਗਲਾ ਗੁਰਦੁਆਰਾ ਸਾਹਿਬ, ਭਾਜੀ ਅਗਲਾ ਗੁਰਦੁਆਰਾ ਸਾਹਿਬ ਕਿਹੜਾ? ਸ਼ਿਕਾਰ ਘਾਟ। ਸ਼ਿਕਾਰ ਘਾਟ ਸਾਹਿਬ ਜਾਣਾ ਹੁਣ ਆਪਾਂ।
ਪਹੁੰਚ ਗਏ ਆਪਾਂ gurdwara shikar ghat ਸਾਹਿਬ, ਜਿਹੜਾ ਕਿ ਆਮਦੋਰਾ 'ਚ ਪੈਂਦਾ ਆ। ਸ਼ਹਿਰ ਦਾ ਨਾਮ ਆਮਦੋਰਾ ਆ।
ਕਾਫੀ ਹਾਈਟ ਹੈ, ਚੜਾਈ ਚੜ ਰਹੀ ਹੈ ਪੂਰੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਸੇ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਤਿ ਸ਼ਰਧਾਲੂ ਪਰ ਅੰਤ ਸਮੇਂ ਬੇਮੁਖ ਹੋਇਆ ਸਿਆਲਕੋਟ ਦਾ ਵਸਨੀਕ ਮੂਲਾ ਖੱਤਰੀ, ਜਿਸ ਸੰਬੰਧੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹ ਤੁਕਾਂ ਦਰਜ ਹਨ: ਨਾਲ ਕਿਰਾੜਾ ਦੋਸਤੀ ਕੂੜੇ ਕੂੜੀ ਪਾਏ, ਮਰ ਨਾ ਜਾਪੇ ਮੂਲਿਆ ਆਵੇ ਕਿਤੇ ਥਾਏ, ਦੀ ਮੁਕਤੀ ਗੁਰਾਂ ਨੇ ਦਸਵੇਂ ਜਮੇ ਵਿੱਚ ਕਰਨ ਦਾ ਇਕਰਾਰ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਸ਼ਿਕਾਰ ਖੇਡਦੇ ਸਮੇਂ ਸਹੇ ਯਾਨੀ ਕਿ ਖਰਗੋਸ਼ ਦੀ ਜੂਨੀ ਭੋਗ ਰਹੇ ਮੂਲੇ ਖੱਤਰੀ ਦਾ ਉਧਾਰ ਇਸ ਸਥਾਨ ਤੇ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂਲੇ ਨਾਲ ਕੀਤੇ ਬਚਨ ਨੂੰ ਪੂਰਾ ਕੀਤਾ ਸੀ।
ਗੁਰਦੁਆਰਾ ਸਾਹਿਬ ਚੋਂ ਦਰਸ਼ਨ ਕਰਕੇ ਸੰਗਤ ਬਾਹਰ ਆ ਗਈ ਜੀ ਇੱਧਰੋਂ ਵੀ, ਤੇ ਹੁਣ ਇਹਨਾਂ ਨੂੰ ਪਕੌੜਿਆਂ ਦੇ ਗੱਫੇ ਛਕਾਏ ਜਾਣਗੇ। ਆਓ ਜੀ, ਤੁਹਾਨੂੰ ਪਕੌੜਿਆਂ ਦੇ ਗੱਫੇ ਛਕਾਈਏ। ਇੱਧਰਲੇ ਪਾਸੇ ਦੁਕਾਨਾਂ ਨੇ, ਆਜੋ ਆਜੋ।
ਸੁਖਮਨ ਆ ਜਾ, ਪਕੌੜੇ ਖਾਈਏ।
ਪੁਰਾਣੀ ਖਾਲਸਾ ਹੋਟਲ, ਪਕੌੜੇ, ਪਾਪੜ। ਸਤਿ ਸ਼੍ਰੀ ਅਕਾਲ ਭਾਜੀ, ਆਓ ਆਓ। ਆਈ ਨਹੀਂ ਪਕੌੜੇ ਤੇ ਪਾਪੜ ਆ ਗਏ ਬਈ।
ਹੋ ਗਏ, ਬਸ ਸਹੀ ਆ।
ਹਾਂਜੀ, ਕੀ ਕਹਿੰਦੇ ਪਕੌੜੇ? ਸਹੀ ਹੈ, ਸਹੀ ਹੈ ਜੀ।
ਲੈ
ਇੱਧਰ ਵੀ ਬੀਬੀਆਂ ਅੱਧੀਆਂ, ਇੱਧਰ ਸੀਨੀਅਰ ਸਿਟੀਜ਼ਨ ਇੱਧਰ ਬਿਠਾਏ ਆ। ਕਿੱਦਾਂ ਦਾ ਜੀ, ਵਧੀਆ? ਚਲੋ ਚਲੋ ਠੀਕ ਹੈ।
ਤਾਈ ਕਹਿੰਦੀ ਰਾਜੀ ਰਹਿ।
ਆ ਠੀਕ ਹੈ। ਇੱਧਰ ਠੰਡਿਆਂ ਦੀ ਵੀ ਸੇਵਾ ਹੋ ਰਹੀ ਹੈ। ਪਕੌੜੇ ਖਾ ਲਏ ਸਾਰੀਆਂ ਸੰਗਤਾਂ ਨੇ, ਹੁਣ ਜਾ ਰਹੇ ਹਾਂ ਗੱਡੀ ਵਾਲੇ ਪਾਸੇ ਨੂੰ ਤੇ ਇੱਥੋਂ ਹੁਣ ਅਗਲੇ ਗੁਰਦੁਆਰਾ ਸਾਹਿਬ ਚੱਲਦੇ ਹਾਂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਾਹਮਣੇ ਮਾਤਾ ਸਾਹਿਬ ਦੇਵਾਂ ਜੀ ਦਾ ਗੁਰਦੁਆਰਾ ਆ ਗਿਆ ਤੇ ਇਹ ਗੁਰਦੁਆਰਾ ਸਾਹਿਬ ਗੋਦਾਵਰੀ ਨਦੀ ਦੇ ਬਿਲਕੁਲ ਕੰਢੇ ਤੇ ਹੈ।
ਉੱਪਰਲੇ ਪਾਸੇ ਗੁਰਦੁਆਰਾ ਸਾਹਿਬ ਹੈ ਤੇ ਹੇਠਾਂ ਇੱਧਰ ਮਾਤਾ ਸਾਹਿਬ ਦੇਵਾਂ ਜੀ ਦਾ ਸਤਯੁਗੀ ਤਪ ਸਥਾਨ ਵੀ ਹੈ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲ ਕੇ ਮੱਥਾ ਟੇਕ ਲਈਏ, ਫਿਰ ਹੇਠਾਂ ਚੱਲਦੇ ਹਾਂ। ਮੱਥਾ ਟੇਕ ਆਏ ਜੀ ਤੇ ਇੱਧਰ ਹੈਗਾ ਮਾਤਾ ਸਾਹਿਬ ਦੇਵਾ ਜੀ ਦਾ ਸਤਯੁਗੀ ਤਪ ਸਥਾਨ। ਇੱਥੇ ਇਮਾਰਤਾਂ ਦੀ ਸੇਵਾ Langar Sahib ਵੱਲੋਂ ਹੀ ਕੀਤੀ ਜਾ ਰਹੀ ਹੈ। ਬਾਬਾ ਨਰਿੰਦਰ ਸਿੰਘ ਤੇ ਬਾਬਾ ਬਲਵਿੰਦਰ ਸਿੰਘ ਹੋਣੀ ਸੇਵਾ ਨਿਭਾ ਰਹੇ ਨੇ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ। ਠੀਕ।
ਇੱਧਰਲੇ ਪਾਸੇ ਲੰਗਰ ਹਾਲ ਹੈ। ਮਾਤਾ ਸਾਹਿਬ ਦੇਵਾ ਦੇ ਗੁਰਦੁਆਰਾ ਸਾਹਿਬ ਤੋਂ ਕਿਲੋ ਡੇਢ ਕਿਲੋਮੀਟਰ ਤੇ ਹੀ ਆ gurdwara heera ghat ਸਾਹਿਬ।
ਇਸ ਸਥਾਨ ਤੇ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਆਉਂਦਾ ਹੈ ਤੇ ਆ ਕੇ ਗੁਰੂ ਸਾਹਿਬ ਨੂੰ ਹੀਰਾ ਭੇਂਟ ਕਰਦਾ, ਪਰ ਗੁਰੂ ਸਾਹਿਬ ਉਸ ਹੀਰੇ ਵੱਲ ਵੇਖਦੇ ਤੱਕ ਨਹੀਂ, ਸਗੋਂ ਪਿੱਛੇ ਵਹਿ ਰਹੀ ਗੋਦਾਵਰੀ ਨਦੀ ਦੇ ਵਿੱਚ ਸੁੱਟ ਦਿੰਦੇ ਨੇ। ਇਹ ਵੇਖ ਕੇ ਬਹਾਦਰ ਸ਼ਾਹ ਹੈਰਾਨ ਰਹਿ ਜਾਂਦਾ ਕਿ ਇੰਨਾ ਕੀਮਤੀ ਹੀਰਾ ਗੁਰੂ ਸਾਹਿਬ ਨੇ ਪਾਣੀ ਵਿੱਚ ਕਿਉਂ ਸੁੱਟ ਦਿੱਤਾ। ਤਾਂ ਗੁਰੂ ਸਾਹਿਬ ਉਸ ਨੂੰ ਕਹਿੰਦੇ ਨੇ ਕਿ ਉਹ ਗੋਦਾਵਰੀ ਨਦੀ ਵੱਲ ਵੇਖੇ, ਤਾਂ ਜਦੋਂ ਉੱਧਰ ਵੇਖਦਾ ਤਾਂ ਉੱਥੇ ਹੀਰੇ ਹੀ ਹੀਰੇ ਦਿਖਾਈ ਦਿੰਦੇ ਨੇ, ਜਿਸ ਨਾਲ ਬਹਾਦਰ ਸ਼ਾਹ ਦਾ ਹੰਕਾਰ ਟੁੱਟ ਜਾਂਦਾ, ਜਿਸ ਨਾਲ ਬਹਾਦਰ ਸ਼ਾਹ ਦਾ ਹੰਕਾਰ ਟੁੱਟ ਜਾਂਦਾ।
ਦਰਬਾਰ ਸਾਹਿਬ ਦੇ ਇੱਧਰ ਪਿਛਲੇ ਪਾਸੇ ਹੀ ਗੋਦਾਵਰੀ ਨਦੀ ਲੰਘ ਰਹੀ ਹੈ, ਜਿਹਦੇ ਵਿੱਚ ਗੁਰੂ ਸਾਹਿਬ ਨੇ ਹੀਰਾ ਸੁੱਟਿਆ ਸੀਗਾ।
ਇਸ ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਹੀ ਜ਼ਿਆਦਾਤਰ ਗੁਰਦੁਆਰਾ ਸਾਹਿਬਾਨ ਨੇ।
ਹਾਂ, ਜ਼ਿਆਦਾ ਸਥਾਨ ਇੱਥੇ ਹੀ ਨੇ ਇਹਦੇ ਕੰਢੇ ਤੇ, ਕਿਉਂਕਿ ਇੱਧਰਲੇ ਪਾਸੇ ਮਾਤਾ ਸਾਹਿਬ ਦੇਵਾਂ ਜੀ ਦਾ ਤੇ ਇਹਦੇ ਅਗਲੇ ਪਾਸੇ ਸ਼ਿਕਾਰ ਘਾਟ ਵੀ ਆ ਜਾਂਦਾ ਪਰੇ, ਤੇ ਇਹਦੇ ਕੰਢੇ ਤੇ ਹੀ ਬਾਕੀ ਜਿਹੜੇ
ਹੂੰ ਜਿਹੜੇ Langar Sahib ਤੋਂ ਪਿਛਲੇ ਪਾਸੇ ਆ, ਉਹ ਵੀ ਸਾਰੇ ਨਾਲ ਨਾਲ ਹੀ ਆ, ਨਗੀਨਾ ਘਾਟ ਸਾਹਿਬ, ਬੰਦਾ ਘਾਟ ਸਾਹਿਬ।
ਨਾਲ ਦੇ ਆ ਉਹ ਉਹ ਨਾਲ ਨਾਲ ਹੀ ਜੀ। ਹੁਣ ਆਪਾਂ gurdwara heera ghat ਸਾਹਿਬ ਤੋਂ ਚੱਲੇ ਆ ਜੀ ਮਾਲ ਟੇਕੜੀ ਸਾਹਿਬ। ਮਾਲ ਟੇਕੜੀ ਸਾਹਿਬ ਨੂੰ ਭਾਜੀ ਕਿੰਨਾ ਟਾਈਮ ਲੱਗਣਾ ਇੱਥੋਂ? ਪੰਦਰਾਂ ਮਿੰਟ। ਠੀਕ ਆ ਜੀ। ਆਹ ਦੇ ਦਰਦਨਾਸ਼ਕ ਤੇਲ ਵੇਚਣ ਡਿਆ ਬੰਦਾ, ਇੱਥੋਂ ਭਾਜੀ ਲੈ ਕੇ ਆਏ ਆ। ਕਿੱਦਾਂ ਪਿਆ ਫਰਕ? ਬਹੁਤ।
ਤੇਲ ਹੈ, ਮੈਂ ਕਿਹਾ ਪੱਟੇ ਚੱਕ ਦੋ।
ਪੱਟੇ ਚੱਕ ਦੂ, ਮਸ਼ਹੂਰੀ ਕਰਤੀ ਤੇਲ ਦੀ।
ਦੇਖਦੇ ਭਾਈ ਹੁਣ ਕੀ ਬਣਦਾ।
ਸਹੀ ਗੱਲ ਆ, ਕੋਈ ਨਾ ਪਹੁੰਚ ਕੇ ਪੁੱਛਦੇ ਆ। ਇੱਧਰ ਮੇਨ ਹਾਈਵੇ ਤੇ ਆ ਕੇ ਗੱਡੀ ਇੱਧਰ ਰੋਕਤੀ ਜੀ, ਤੇ ਇੱਧਰ ਆ ਗੁਰਦੁਆਰਾ ਮਾਲ ਟੇਕੜੀ ਸਾਹਿਬ। ਗੁਰਦੁਆਰਾ ਮਾਲ ਟੇਕੜੀ ਸਾਹਿਬ ਕਾਫੀ ਉੱਚੀ ਜਗ੍ਹਾ ਤੇ ਆ। ਮਾਲ ਦਾ ਅਰਥ ਹੁੰਦਾ ਖਜ਼ਾਨਾ ਤੇ ਟੇਕੜੀ ਦਾ ਅਰਥ ਪਹਾੜ ਜਾਂ ਉੱਚੀ ਜਗ੍ਹਾ। ਸੋ ਮਾਲ ਟੇਕੜੀ ਦੋ ਸ਼ਬਦਾਂ ਨੂੰ ਮਿਲਾ ਕੇ ਇਹ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈ।
ਇਹ ਅਸਥਾਨ ਦੋ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰੂ ਨਾਨਕ ਦੇਵ ਜੀ ਜਦੋਂ ਕਰਨਾਟਕਾ ਬਿਦਰ ਨੂੰ ਜਾਂਦੇ ਨੇ ਤਾਂ ਇਸ ਅਸਥਾਨ ਤੇ ਵੀ ਆਉਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਇਸ ਅਸਥਾਨ ਤੇ ਆਉਂਦੇ ਨੇ ਤੇ ਇਸ ਜਗ੍ਹਾ ਤੋਂ ਹੀ ਖਜ਼ਾਨਾ ਕਢਵਾ ਕੇ ਗੁਰਦੁਆਰਾ ਸੰਗਤ ਸਾਹਿਬ ਵਾਲੇ ਅਸਥਾਨ ਤੇ ਆਪਣੀਆਂ ਫੌਜਾਂ ਦੇ ਵਿੱਚ ਵੰਡਦੇ ਨੇ। ਤੇ ਗੁਰੂ ਸਾਹਿਬ ਜੀ ਦੇ ਬਚਨ ਨੇ ਕਿ ਜਦੋਂ ਮੇਰੇ ਖਾਲਸੇ ਦੀ ਗਿਣਤੀ ਛਿਆਨਵੇਂ ਕਰੋੜ ਹੋ ਜਾਵੇਗੀ ਤਾਂ ਇੱਥੋਂ ਮੁੜ ਖਜ਼ਾਨਾ ਪ੍ਰਗਟ ਹੋਵੇਗਾ ਤੇ ਜਿਸ ਦੇ ਸੰਗਤਾਂ ਵਿੱਚ ਲੰਗਰ ਵਰਤਾਏ ਜਾਣਗੇ।
ਸਤਿ ਸ੍ਰੀ ਅਕਾਲ। ਸੋ ਸੋ ਸਾਧ ਸੰਗਤ ਜੀ, ਇਹਦੇ ਨਾਲ ਹੀ ਅੱਜ ਦੇ ਗੁਰੂ ਧਾਮਾਂ ਦੇ ਦਰਸ਼ਨਾਂ ਦੀ ਇਹ ਯਾਤਰਾ ਸਮਾਪਤ ਹੁੰਦੀ ਹੈ ਜੀ। ਕੱਲ ਨੂੰ ਫਿਰ ਦਰਸ਼ਨਾਂ ਤੇ ਜਾਵਾਂਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।